ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। Guntash Dragon Farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਬੂਟਿਆਂ ਤੇ ਫੁੱਲ ਆਏ ਨੇ ਜੀ ਨਵੇਂ। ਕੱਲ੍ਹ ਵੀ ਫੁੱਲ ਆਏ ਸੀਗੇ ਤੇ ਅੱਜ ਵੀ ਆਏ ਨੇ। ਮੈਂ ਤੁਹਾਨੂੰ ਦਿਖਾਊਂਗਾ ਜੀ ਫੁੱਲ ਆਏ ਹੋਏ, ਤੁਸੀਂ ਦੇਖ ਵੀ ਸਕਦੇ ਹੋ ਜੀ ਫੁੱਲ। ਅੱਜ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ ਜੀ ਇਹਨਾਂ ਦੇ ਫੁੱਲਾਂ ਦੇ ਖਿੜਨ ਦੇ ਸਮੇਂ ਦਾ ਜੀ, ਕਿੰਨੇ ਸਮੇਂ ਵਾਸਤੇ ਫੁੱਲ ਖਿੜਦਾ ਹੈ ਤੇ ਕਦੋਂ ਫੁੱਲ ਖਿੜਦਾ ਹੈ ਜੀ ਇਹ। ਤੁਸੀਂ ਦੇਖੋ ਜੀ, ਪਹਿਲਾਂ ਫੁੱਲ ਦੇਖੋ ਜੀ, ਇਹ ਸਵੇਰੇ ਸਵੇਰੇ ਦਾ ਸਮਾਂ ਜੀ। ਅੱਜ ਯੈਲੋ ਡਰੈਗਨ ਹੈ ਜੀ, ਇਹਦੀ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜਲਦ ਤੁਹਾਡੇ ਤੱਕ ਜੀ। ਅੱਜ ਥੋੜ੍ਹੇ ਜਿਹੇ ਫੁੱਲ ਘੱਟ ਖਿੜੇ ਨੇ ਜੀ, ਕੱਲ੍ਹ ਵੀ ਫੁੱਲ ਖਿੜੇ ਸੀਗੇ, ਕੱਲ੍ਹ ਕਿਸੇ ਕਾਰਨ ਕਰਕੇ ਵੀਡੀਓ ਨਹੀਂ ਬਣਾ ਹੋ ਸਕੀ ਜੀ। ਤੇ ਅੱਜ ਜਿੰਨੇ ਕੁ ਖਿੜੇ ਹੋਏ ਨੇ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਆਹ ਦੇਖੋ ਜੀ, ਆ ਜਾਓ। ਆਹ ਦੇਖੋ ਜੀ, ਚੈੱਕ ਕਰੋ ਜੀ, ਫੁੱਲ ਖਿੜੇ ਹੋਏ ਨੇ ਜੀ। ਇਹ ਆਪਣਾ ਜੀ ਪਹਿਲਾ ਹੀ ਸੀਜ਼ਨ ਆ ਜੀ ਫਰੂਟਿੰਗ ਦਾ। ਇਸ ਵਾਰ ਪਹਿਲੀ ਵਾਰ ਉਹ ਫੁੱਲ ਆਏ ਨੇ ਜੀ ਆਪਣੇ। 1.5 ਸਾਲ ਦੇ ਆਪਣੇ ਪਲਾਂਟ ਨੇ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਦੇਖਣ ਨੂੰ ਵੀ ਫੁੱਲ ਇਹ। ਇਹ ਡਰੈਗਨ ਦਾ ਜਿਹੜਾ ਫੁੱਲ ਆ ਜੀ, ਇਹ ਰਾਤ ਨੂੰ 9 ਕੁ ਵਜੇ ਖਿੜਦਾ ਜੀ, ਯਾਨੀ ਕਿ ਹਨੇਰੇ ਵਿੱਚ। ਆਹ ਫਰੂਟ ਦੇਖ ਸਕਦੇ ਹੋ ਤੁਸੀਂ, ਫਰੂਟ ਪੱਕਿਆ ਵੀ ਹੋਇਆ ਜੀ ਜਿਹੜਾ ਜੀ। ਹੁਣ ਆਪਾਂ ਹਾਰਵੈਸਟਿੰਗ ਵੀ ਕਰਾਂਗੇ। ਮੈਂ ਗੱਲ ਕਰ ਰਿਹਾ ਸੀਗਾ ਜੀ ਡਰੈਗਨ ਦੇ ਫੁੱਲ ਦੀ। ਰਾਤ ਨੂੰ 9 ਕੁ ਵਜੇ ਓਪਨ ਹੁੰਦਾ ਜੀ ਫੁੱਲ ਇਹ, ਤੇ ਸਵੇਰੇ 10 ਕੁ ਵਜੇ ਤੱਕ ਹੀ ਖਿੜਿਆ ਰਹਿੰਦਾ ਜੀ, ਉਸ ਤੋਂ ਬਾਅਦ ਬੰਦ ਹੋ ਜਾਂਦਾ ਜੀ ਇਹ। ਫਰੂਟ ਵੀ ਪੱਕ ਰਿਹਾ ਜੀ ਆਪਣਾ ਨਾਲ ਦੀ ਨਾਲ। ਜਿਹੜਾ ਫੁੱਲ ਆ ਜੀ ਇਹ 10 ਵਜੇ ਤੱਕ ਬੰਦ ਹੋ ਜਾਂਦਾ ਜੀ, ਕਿਉਂਕਿ ਧੁੱਪ ਜਦੋਂ ਜਿਉਂ-ਜਿਉਂ ਸੂਰਜ ਆਉਂਦਾ ਜੀ ਇਹ ਬੰਦ ਹੋਣਾ ਸ਼ੁਰੂ ਹੋ ਜਾਂਦਾ ਤੇ 10 ਕੁ ਵਜੇ ਤੱਕ ਤਾਂ ਬਿਲਕੁਲ ਹੀ ਬੰਦ ਹੋ ਜਾਂਦਾ ਜੀ ਇਹ। ਆਹ ਦੇਖੋ ਜੀ, ਆਹ ਵੀ ਫਲਾਵਰਿੰਗ ਹੋਈ ਹੋਈ ਹੈ ਜੀ ਇੱਧਰ ਵੀ ਆਪਣੇ। ਮੌਸਮ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ, ਜੇ ਬਾਰਿਸ਼ ਵਗੈਰਾ ਹੋਵੇ ਤਾਂ ਜੀ ਇਹਨਾਂ ਦੀ ਸੰਭਾਲ ਵੀ ਕਰਨੀ ਪੈਂਦੀ ਹੈ ਫੁੱਲਾਂ ਨੂੰ ਖਿੜਨ ਵਿੱਚ। ਇਹ ਨਾ ਹੋਵੇ ਵੀ ਬਰਸਾਤ ਹੋ ਜਾਵੇ ਤਾਂ ਫੁੱਲ ਖਰਾਬ ਵੀ ਹੋ ਜਾਂਦਾ ਜੀ ਆਪਣਾ ਇਹ। ਬਰਸਾਤ ਦੇ ਮੱਦੇਨਜ਼ਰ ਜੀ ਇਹਨਾਂ ਦੀ ਦੇਖ ਰੇਖ ਵੀ ਕਰਨੀ ਪੈਂਦੀ ਹੈ, ਇਹਨਾਂ ਨੂੰ ਬਚਾਉਣਾ ਪੈਂਦਾ ਜੀ ਬਰਸਾਤ ਤੋਂ ਜੀ, ਨਹੀਂ ਇਹ ਖਰਾਬ ਹੋ ਜਾਂਦੇ ਨੇ ਜੀ। ਇਹ ਬੂਟੇ ਜੀ ਆਪਣੇ ਪੁਰਾਣੇ ਨੇ ਜੀ, 1 ਸਾਲ ਪੁਰਾਣੇ ਨੇ ਜੀ। ਇਹਨਾਂ ਨੂੰ ਇਹ 2.5 ਸਾਲ ਦੇ ਪਲਾਂਟ ਨੇ ਜੀ ਆਪਣੇ। ਚੈੱਕ ਕਰੋ ਜੀ, ਫਲਾਵਰਿੰਗ ਹੋਈ ਹੋਈ, ਬਹੁਤ ਸੋਹਣੀ ਫਲਾਵਰਿੰਗ ਹੈ ਜੀ। ਫੁੱਲ ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ ਜੀ ਇਹਦਾ। ਬਾਕੀ ਡਰੈਗਨ ਫਰੂਟ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਜੀ। ਕੋਈ ਵੀ ਪ੍ਰੋਬਲਮ ਹੋਵੇ ਤਾਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।